ਹੋ ਗਿਆ, 4 ਸਾਲ ਹੋ ਗਏ ਆ ਮੈਨੂੰ ਧੱਕੇ ਖਾਂਦੇ, ਕਦੀ ਕਮੇਟੀ ਘਰ 'ਚ ਤੇ ਕਦੀ ਡੀਸੀ ਸਾਹਿਬ ਕੋਲ। ਨਜਾਇਜ਼ ਫਾਇਦਾ ਚੁੱਕਦਾ ਹੈ। ਹਮੇਸ਼ਾ ਕਹਿੰਦਾ ਕਿ ਜੋ ਕਰਨਾ ਕਰ ਲੈ, ਮੈਂ ਚੇਅਰਮੈਨ ਆ, ਤੂੰ ਜੋ ਮੇਰਾ ਵਿਗਾੜਨਾ ਵਿਗਾੜ ਲੈ, ਜਿੱਥੇ ਜਾ ਸਕਨੀ ਹੈ ਚਲੇ ਜਾ। ਟਾਈਲਾਂ ਦੀ ਫੈਕਟਰੀ ਹੈ, ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ, ਇੰਨੀ ਜ਼ਿਆਦਾ ਸਾਊਂਡ ਪੋਲੂਸ਼ਨ ਹੈ, ਦੂਸਰਾ ਡਸਟ ਪੋਲੂਸ਼ਨ ਹੈ, ਕਿਉਂਕਿ ਫੈਕਟਰੀ ਜਿਹੜੀ ਆ ਉਹ ਸੀਮਟ ਦੇ ਜੇ ਟਾਈਲਾਂ ਸੀਮਟ ਨਾਲ ਬਣਦੀਆਂ, ਉਹ ਸੀਮਟ ਦੀ ਪੂਰੀ ਉੱਡਦੀ ਹੈ ਸੀਮਟ। ਹੈਗੀ ਆ ਸਮੱਸਿਆ, ਬਹੁਤ ਸਾਰੇ ਲੋਕਾਂ ਨੂੰ ਸਮੱਸਿਆ, ਪਰ ਲੋਕੀ ਇਹ ਡਰਦੇ ਆ ਇਹਦੇ ਕੋਲੋਂ, ਇਹਦੀ ਪੋਜੀਸ਼ਨ ਤੋਂ ਡਰਦੇ ਆ। ਲੋਕੀ ਕਹਿੰਦੇ ਚੇਅਰਮੈਨ ਆ, ਕੁਛ ਵੀ ਕਰਾ ਦਾ, ਪੁਲਿਸ ਦੇ ਵਿੱਚ ਇਹਦੀ ਬੜੀ ਚੱਲਦੀ ਆ, ਇਹ ਸਾਡਾ ਕੁਛ ਵੀ ਗਲਤ ਸਾਡੇ ਤੇ ਇਲਜ਼ਾਮ ਲਾ ਕੇ ਸਾਨੂੰ ਅੰਦਰ ਕਰਾ ਸਕਦਾ, ਕੁਛ ਵੀ ਕਰਵਾ ਸਕਦਾ। ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਕੈਬਿਨੇਟ ਮਿਨਿਸਟਰ ਉਹਨਾਂ ਨੂੰ ਕਿ ਆ ਕੇ ਦੌਰਾ ਕਰੋ, ਪਰਸਨਲੀ ਇਹਦੇ ਤੇ ਕਾਰਵਾਈ ਕਰੋ, ਆ ਕੇ ਦੇਖੋ ਕਿ ਤੁਹਾਡੇ ਬੰਦੇ ਕੀ ਕਰਦੇ ਪਏ ਆ। ਤੁਹਾਡੀ ਇਮੇਜ ਖਰਾਬ ਹੁੰਦੀ ਪਈ ਹੈ ਤੁਹਾਡੀ ਆਮ ਜਨਤਾ ਪਾਰਟੀ ਦੀ, ਆਮ ਲੋਕਾਂ ਲਈ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਆਮ ਆਦਮੀ ਪਾਰਟੀ ਨੂੰ ਅਸੀਂ ਅਕਸਰ ਸੁਣਦੇ ਆਏ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਆਮ ਲੋਕਾਂ ਦੀ ਸਰਕਾਰ ਹੈ ਤੇ ਇਸ ਸਰਕਾਰ ਦੇ ਰਹਿੰਦੇ ਆਮ ਲੋਕਾਂ ਨੂੰ ਜਿਹੜਾ ਹੈ, ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਨਹੀਂ ਆਵੇਗੀ। ਤੇ ਕੀ ਹੋਵੇ ਜੇਕਰ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਆਮ ਆਦਮੀ ਪਾਰਟੀ ਦੇ ਹੀ ਜਿਹੜੇ ਮੈਂਬਰ ਨੇ ਜਾਂ ਅਸੀਂ ਕਹੀਏ ਮੁੱਖ ਚਿਹਰੇ ਜਿਹੜੇ ਨੇ, ਉਹ ਆਮ ਲੋਕਾਂ ਨੂੰ ਪਰੇਸ਼ਾਨੀ ਦੇਣ ਜਾਂ ਫਿਰ ਸਮੱਸਿਆ ਦਾ ਕਾਰਨ ਬਣਨ। ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਹੈ। ਦੱਸ ਦਈਏ, ਚਾਰ ਮਰਲਾ ਕੁਆਟਰ ਦੇ ਵਿੱਚ ਰਾਮਨਗਰ ਵਾਰਡ ਨੰਬਰ 35 ਦੇ ਪਿੱਛੇ ਜਿਹੜਾ ਹੈ ਵਿਕਾਸ ਸੈਣੀ, ਜੋ ਕਿ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ, ਉਹਨਾਂ ਦੇ ਵੱਲੋਂ ਨਜਾਇਜ਼ ਟਾਈਲ ਦੀ ਫੈਕਟਰੀ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਤੇ ਇਸ ਦੇ ਉੱਤੇ ਕਵਿਤਾ ਕੁਮਾਰੀ, ਜੋ ਕਿ ਪੀੜਿਤ ਨੇ ਇਸ ਭਾਰੀ ਸਮੱਸਿਆ ਤੋਂ, ਉਹਨਾਂ ਦਾ ਕਹਿਣਾ ਹੈ ਕਿ ਮੇਰੇ ਘਰ ਦੇ ਵਿੱਚ ਜਿਹੜਾ ਹੈ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ, ਮੇਰੇ ਪਰਿਵਾਰ ਨੂੰ ਤੇ ਮੈਨੂੰ। ਉਹਨਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਕਈ ਵਾਰੀ ਮੈਂ ਜਿਹੜਾ ਹੈ ਉਹ ਡੀਸੀ ਸਾਹਿਬ ਨੂੰ ਵੀ ਮਿਲੀ ਹਾਂ ਤੇ ਉਹਨਾਂ ਨੂੰ ਵੀ ਅਰਜ਼ੀ ਦਿੱਤੀ ਹੈ ਤੇ ਉਹਨਾਂ ਨੇ ਬੇਨਤੀ ਕੀਤੀ ਹੈ ਕੈਬਨਿਟ ਮੰਤਰੀ ਅੱਗੇ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਇਹ ਫੈਕਟਰੀ ਜਿਹੜੀ ਹੈ ਨਜਾਇਜ਼ ਤੌਰ ਤੇ ਚਲਾਈ ਜਾ ਰਹੀ ਹੈ। ਜੇਕਰ ਅਸੀਂ ਗੱਲ ਕਰੀਏ ਇਸ ਫੈਕਟਰੀ ਦੀ, ਤਾਂ ਇਸ ਫੈਕਟਰੀ ਦੀ ਕੋਈ ਵੀ, ਜੇਕਰ ਅਸੀਂ ਗੱਲ ਕਰੀਏ ਲੀਗਲ ਐਕਟੀਵਿਟੀ ਦੇ ਦੌਰਾਨ ਐਨਓਸੀ ਤੱਕ ਵੀ ਨਹੀਂ ਹੈ ਇਸ ਦੀ, ਤਾਂ ਫਿਰ ਇਹ ਫੈਕਟਰੀ ਜਿਹੜੀ ਹੈ ਉਹ ਕਿਵੇਂ ਕੋਈ ਰਨ ਕਰ ਸਕਦਾ ਹੈ, ਕਿਵੇਂ ਚਲਾ ਸਕਦਾ ਹੈ? ਤੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ ਵਿਕਾਸ ਸੈਣੀ, ਤੇ ਆਮ ਆਦਮੀ ਪਾਰਟੀ ਲਗਾਤਾਰ ਇਹ ਕਹਿੰਦੀ ਆਈ ਹੈ ਕਿ ਆਮ ਆਦਮੀ ਪਾਰਟੀ ਦੇ ਰਹਿੰਦੇ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਜੇਕਰ ਤਕਲੀਫ ਹੁੰਦੀ ਹੈ ਤਾਂ ਉਸ ਦਾ ਸਮਾਧਾਨ ਮੌਕੇ ਉੱਤੇ ਕੀਤਾ ਜਾਵੇਗਾ। ਕਈ ਤਰ੍ਹਾਂ ਦੇ ਉਪਰਾਲੇ ਵੀ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਨੇ, ਪਰ ਇਸ ਦੇ ਉਲਟ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਨਜਾਇਜ਼ ਟਾਈਲ ਦੀ ਫੈਕਟਰੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਚੇਅਰਮੈਨ। ਤੇ ਇਸ ਦੇ ਉੱਤੇ ਕਵਿਤਾ ਕੁਮਾਰੀ ਨੇ ਜਿਹੜਾ ਹੈ ਆਬਜੈਕਸ਼ਨ ਕੀਤਾ ਹੈ ਕਿ ਨਜਾਇਜ਼ ਫੈਕਟਰੀ ਕੋਈ ਕਿਵੇਂ ਚਲਾ ਸਕਦਾ ਹੈ। ਜੇਕਰ ਅਸੀਂ ਪੇਪਰਸ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਕੋਲ ਜਿਹੜਾ ਹੈ ਕਈ ਵਾਰੀ ਇਸ ਸਮੱਸਿਆ ਨੂੰ ਜਿਹੜਾ ਹੈ ਉਹਨਾਂ ਨੂੰ ਕਿਹਾ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਇਸ ਫੈਕਟਰੀ ਨੂੰ ਉੱਥੋਂ ਜਿਹੜਾ ਹੈ ਹਟਾਇਆ ਜਾਵੇ, ਚੁੱਕਿਆ ਜਾਵੇ, ਪਰ ਉਹਨਾਂ ਵੱਲੋਂ ਜਿਹੜਾ ਹੈ ਨਜਾਇਜ਼ ਧਮਕੀਆਂ ਜਿਹੜੀਆਂ ਨੇ ਉਹ ਅਕਸਰ ਸੁਣਨ ਨੂੰ ਮਿਲੀਆਂ ਨੇ। ਜੇਕਰ ਅਸੀਂ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਵੀ ਇਹੀ ਕਹਿਣਾ ਹੈ। ਕਵਿਤਾ ਕੁਮਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਾਡੇ ਪਰਿਵਾਰ ਨੂੰ ਕਾਫੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹ ਝੇਲਣੀ ਪੈ ਰਹੀ ਹੈ, ਕਿਉਂਕਿ ਬਿਲਕੁਲ ਘਰ ਦੇ ਨਾਲ ਇਹ ਫੈਕਟਰੀ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ, ਨੋਇਜ਼ ਪੋਲਿਊਸ਼ਨ ਹੁੰਦਾ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੀਮੈਂਟ ਤੋਂ ਟਾਈਲਾਂ ਬਣਦੀਆਂ ਨੇ, ਜਿਸ ਦੇ ਕਾਰਨ ਜਿਹੜੀ ਡਸਟਿੰਗ ਅਸੀਂ ਕਹਿ ਸਕਦੇ ਹਾਂ ਬਹੁਤ ਹੀ ਜ਼ਿਆਦਾ ਹੋ ਜਾਂਦੀ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਹੈ ਕਾਫੀ ਜ਼ਿਆਦਾ ਭਾਰੀ ਤਕਲੀਫ ਆ ਰਹੀ ਹੈ। ਜੇਕਰ ਅਸੀਂ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦੇ ਉੱਤੇ ਡਰਾ ਦਬਾਅ ਜਿਹੜਾ ਹੈ ਉਹ ਪਾਇਆ ਜਾ ਰਿਹਾ ਵਿਕਾਸ ਸੈਣੀ ਵੱਲੋਂ ਤੇ ਉਹ ਜਿਹੜੇ ਨੇ ਲੋਕਾਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਧਮਕੀਆਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰੀ ਸੁਣ ਲੈਂਦੇ ਹਾਂ ਕਵਿਤਾ ਕੁਮਾਰੀ ਦਾ ਕੀ ਕਹਿਣਾ ਹੈ, ਜਿਨ੍ਹਾਂ ਨੇ ਇਸ ਮੁੱਦੇ ਨੂੰ ਜਿਹੜਾ ਹੈ, ਇਸ ਅਸਲੀਅਤ ਨੂੰ ਜਿਹੜਾ ਹੈ ਸਾਹਮਣੇ ਲਿਆਂਦਾ, ਕਿਸ ਤਰ੍ਹਾਂ ਦੇ ਨਾਲ ਉਹ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ ਤੇ ਉਹਨਾਂ ਨੇ ਕੀ ਅਪੀਲ ਕੀਤੀ ਹੈ ਸਰਕਾਰ ਦੇ ਅੱਗੇ। ਆਓ ਸੁਣਦੇ ਹਾਂ।
ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਕਵਿਤਾ ਕੁਮਾਰੀ ਹੈ। ਮੈਂ ਰਾਮਨਗਰ ਚਾਰ ਮੱਲਾ ਕੁਆਟਰ ਦੀ ਰਹਿਣ ਵਾਲੀ ਹਾਂ, ਵਾਰਡ ਨੰਬਰ 35।
ਕੀ ਸਮੱਸਿਆ ਹੈ ਤੁਹਾਡੀ ਇੱਥੇ?
ਕਿ ਮੇਰੇ ਘਰ ਦੇ ਪਿੱਛੇ ਵਿਕਾਸ ਸੈਣੀ ਹੈ ਬੋਨੂ, ਜਿਹੜਾ ਆਮ ਪਾਰਟੀ ਦਾ ਚੇਅਰਮੈਨ ਹੈ, ਉਹਨੇ ਫੈਕਟਰੀ ਲਗਾਈ ਦੀ ਹੈ, ਜਿਹੜੀ ਫੈਕਟਰੀ ਨਜਾਇਜ਼ ਹੈ। ਮੈਂ ਇਹਦੀ ਸ਼ਿਕਾਇਤ ਕਮੇਟੀ ਘਰ ਵੀ ਕੀਤੀ ਹੈ ਤੇ ਕਮੇਟੀ ਘਰ ਵਾਲਿਆਂ ਨੇ ਕਿਹਾ ਕਿ ਆਪਾਂ ਕੋਈ ਐਨਓਸੀ ਨਹੀਂ ਦਿੱਤੀ ਦੀ। ਉਹਨਾਂ ਨੇ ਇਹਨਾਂ ਨੂੰ ਤਿੰਨ ਚਾਰ ਲੈਟਰ ਵੀ ਕੱਢੇ ਆ, ਇਹਨਾਂ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਡੀਸੀ ਸਾਹਮਣੇ ਵੀ ਪੇਸ਼ ਹੋਈ ਹਾਂ। ਡੀਸੀ ਸਾਹਿਬ ਉਹਨਾਂ ਕਹਿੰਦੇ ਕਿ ਮਹੀਨੇ 'ਚ ਹੋ ਜਾਏਗਾ, 15 ਦਿਨ 'ਚ ਹੋ ਜਾਏਗਾ। ਉਹਦੇ ਕੋਲ ਵੀ ਇਹ ਚਲੇ ਗਿਆ ਤੇ ਕਿਹਾ ਕਿ ਕਰੋਨਾ ਹੈ, ਕਰੋਨਾ ਵਿੱਚ ਮੈਂ ਆਪਣੀ ਫੈਕਟਰੀ ਨੂੰ ਕਿੱਥੇ ਲੈ ਕੇ ਜਾਵਾਂ, ਟੈਂਪਰੇਰੀ ਹੈ, ਮੈਂ ਚੁੱਕ ਲਵਾਂਗਾ ਮਾਰਚ ਮਹੀਨੇ ਤੱਕ। ਕਰੋਨਾ ਵੀ ਕਦੋਂ ਦਾ ਖਤਮ ਹੋ ਗਿਆ? 4 ਸਾਲ ਹੋ ਗਏ ਆ ਮੈਨੂੰ ਧੱਕੇ ਖਾਂਦੇ, ਕਦੀ ਕਮੇਟੀ ਘਰ 'ਚ ਤੇ ਕਦੀ ਡੀਸੀ ਸਾਹਿਬ ਕੋਲ।
ਮੈਮ, ਕਿਸ ਚੀਜ਼ ਦੀ ਫੈਕਟਰੀ ਹੈ ਤੇ ਕੀ ਪ੍ਰੋਬਲਮ ਹੈ ਤੁਹਾਨੂੰ?
ਟਾਈਲਾਂ ਦੀ ਫੈਕਟਰੀ ਹੈ, ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ, ਇੰਨੀ ਜ਼ਿਆਦਾ ਸਾਊਂਡ ਪੋਲੂਸ਼ਨ ਹੈ, ਦੂਸਰਾ ਡਸਟ ਪੋਲੂਸ਼ਨ ਹੈ, ਕਿਉਂਕਿ ਫੈਕਟਰੀ ਜਿਹੜੀ ਆ ਉਹ ਸੀਮਟ ਦੇ ਜੇ ਟਾਈਲਾਂ ਸੀਮਟ ਨਾਲ ਬਣਦੀਆਂ, ਉਹ ਸੀਮਟ ਦੀ ਪੂਰੀ ਉੱਡਦੀ ਹੈ ਸੀਮਟ। ਮੇਰੇ ਬੱਚੇ, ਛੋਟੀ ਜਿਹੀ ਪੋਤੀ ਹੈ, ਮੈਂ ਵਾਂ, ਮੇਰੇ ਫੈਮਿਲੀ ਹੈ, ਹਸਬੈਂਡ ਮੇਰੇ ਸਿਰ ਤੇ ਨਹੀਂ ਹੈ, ਮੈਂ ਵਿਧਵਾ ਜਨਾਨੀ ਹਾਂ। ਨਜਾਇਜ਼ ਫਾਇਦਾ ਚੁੱਕਦਾ ਹੈ। ਹਮੇਸ਼ਾ ਕਹਿੰਦਾ ਕਿ ਜੋ ਕਰਨਾ ਕਰ ਲੈ, ਮੈਂ ਚੇਅਰਮੈਨ ਆ, ਤੂੰ ਜੋ ਮੇਰਾ ਵਿਗਾੜਨਾ ਵਿਗਾੜ ਲੈ, ਜਿੱਥੇ ਜਾ ਸਕਦੀ ਹੈ ਚਲੇ ਜਾ, ਜੋ ਕਰ ਸਕਦੀ ਹੈ ਕਰ ਲੈ।
ਕਾਰਪੋਰੇਸ਼ਨ ਤੋਂ ਇਲਾਵਾ ਹੋਰ ਕਿਹਨੂੰ ਵੱਲੋਂ ਤੁਸੀਂ?
ਮੈਂ ਡੀਸੀ ਸਾਹਿਬ ਨੂੰ ਕਿਹਾ, ਮੈਂ ਪੋਲੂਸ਼ਨ ਵਾਲਿਆਂ ਨੂੰ ਲਿਖਿਆ, ਮੈਂ ਸੀਐਮ ਉਹਨਾਂ ਨੂੰ ਵੀ ਲੈਟਰ ਕੱਢੀ, ਉਹਨਾਂ ਦਾ ਲੈਟਰ ਆਇਆ ਹੋਇਆ ਮੇਰੇ ਕੋਲ, ਲੈਟਰ ਹੈ ਸੀਐਮ ਦਾ ਕਿ ਤੇਰੇ ਬਣਦੀ ਕਾਰਵਾਈ ਕੀਤੀ ਜਾਏਗੀ, ਲੇਕਿਨ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਤੇ ਮੇਰਾ ਇਹ ਹੈ ਕਿ ਮੈਂ ਚਾਹੁੰਦੀ ਹਾਂ ਕਿ ਜਿਹੜੇ ਕੈਬਨਿਟ ਮਿਨਿਸਟਰ ਹੈ ਇਸ ਵੇਲੇ ਮੌਜੂਦਾ, ਉਹ ਕੋਈ ਕਦਮ ਚੁੱਕਣ, ਨਹੀਂ ਤਾਂ ਮੈਂ ਸੀਐਮ ਕੋਲ ਪੇਸ਼ ਹੋ ਜਾਣਾ। ਔਰ ਮੈਂ ਕਹਿਣਾ, ਦੇਖੋ ਤੁਹਾਡੇ ਨੁਮਾਇੰਦੇ ਕੀ ਕਰਦੇ ਪਏ ਆ। ਤੁਹਾਡੀ ਸਰਕਾਰ ਆ, ਤੁਸੀਂ ਕਹਿੰਦੇ ਆਮ ਲੋਕਾਂ ਵਾਸਤੇ ਸਰਕਾਰ ਹੈ, ਆਮ ਲੋਕਾਂ ਵਾਸਤੇ ਸਰਕਾਰ ਤੇ ਆਮ ਲੋਕਾਂ ਦੀ ਤਾਂ ਸੁਣੀ ਨਹੀਂ ਜਾਂਦੀ, ਸੁਣੀ ਤਾਂ ਆਪਣੇ ਬੰਦਿਆਂ ਦੀ ਜਾਂਦੀ ਹੈ। ਤੁਹਾਡਾ ਬੰਦਾ ਜਿਹੜਾ ਸਰੇਆਮ ਗਲਤ ਕੰਮ ਕਰਦਾ ਪਿਆ, ਨਜਾਇਜ਼ ਕੰਮ ਕਰਦਾ ਪਿਆ ਔਰ ਤੁਸੀਂ ਰੋਕ ਨਹੀਂ ਪਾ ਰਹੇ ਉਹਨੂੰ। 4 ਸਾਲ ਹੋ ਗਏ ਆ, 4 ਸਾਲ ਬਹੁਤ ਵੱਡਾ ਟਾਈਮ ਹੁੰਦਾ। ਮੈਂ ਮੈਂਟਲੀ ਅਪਸੈਟ ਹੋ ਗਈ ਹਾਂ।
ਘੁੰਮ ਘੁੰਮ ਕੇ, ਚੱਕਰ ਲਗਾ ਲਗਾ ਕੇ। ਕੱਲੀ ਜਨਾਨੀਆਂ ਕਿੱਧਰ ਕਿੱਧਰ ਜਾਵਾਂ? ਕਿੰਨਾ ਗਲਤ ਕੰਮ ਹੈ।
ਤੁਹਾਡੇ ਤੋਂ ਇਲਾਵਾ ਆਂਢ ਗੁਆਂਢ ਕੇ ਹੋਰ ਨੂੰ ਵੀ ਸਮੱਸਿਆ ਇੱਥੇ?
ਹੈਗੀ ਆ ਸਮੱਸਿਆ, ਬਹੁਤ ਸਾਰੇ ਲੋਕਾਂ ਨੂੰ ਸਮੱਸਿਆ, ਪਰ ਲੋਕੀ ਇਹ ਡਰਦੇ ਆ ਇਹਦੇ ਕੋਲੋਂ, ਇਹਦੀ ਪੋਜੀਸ਼ਨ ਤੋਂ ਡਰਦੇ ਆ। ਲੋਕੀ ਕਹਿੰਦੇ ਚੇਅਰਮੈਨ ਆ, ਕੁਛ ਵੀ ਕਰਾਦਾ, ਪੁਲਿਸ ਦੇ ਵਿੱਚ ਇਹਦੀ ਬੜੀ ਚੱਲਦੀ ਆ, ਇਹ ਸਾਡਾ ਕੁਛ ਵੀ ਗਲਤ ਸਾਡੇ ਤੇ ਇਲਜ਼ਾਮ ਲਾ ਕੇ ਸਾਨੂੰ ਅੰਦਰ ਕਰਾ ਸਕਦਾ, ਕੁਛ ਵੀ ਕਰਵਾ ਸਕਦਾ। ਕਵਿਤਾ ਮੈਡਮ, ਅਸੀਂ ਨਹੀਂ ਬੋਲਣਾ ਕੁਛ ਵੀ ਇਹਦੇ ਨਾਲ। ਮੈਂ ਰਿਟਾਇਰਡ ਟੀਚਰ ਆ, ਤੁਸੀਂ ਦੱਸੋ ਕਿ ਮੈਂ ਗਲਤ, ਜੇ ਗਲਤ ਕੰਮ ਨਾ ਹੋਏ ਤਾਂ ਮੈਂ ਕਦੀ ਨਾ ਬੋਲਾਂ। ਗਲਤ ਕੰਮ ਹੈ। ਮੈਂ ਚਾਹੁੰਦੀ ਹਾਂ ਕਿ ਕੈਬਨਿਟ ਮਿਨਿਸਟਰ ਆਪੇ ਆ ਕੇ ਤੇ ਦੌਰਾ ਕਰਨ ਤੇ ਦੇਖਣ ਕਿ ਗਲਤ ਹੈ ਕਿ ਨਹੀਂ ਹੈ। ਐਨਓਸੀ ਨਹੀਂ ਹੈ, ਬਿਨਾਂ ਐਨਓਸੀ ਤੇ ਕਿਸ ਤਰ੍ਹਾਂ ਲਗਾ ਲਈ ਫੈਕਟਰੀ? ਦੂਸਰਾ, ਕਿੱਥੋਂ ਬਿਜਲੀ ਦਾ ਕਨੈਕਸ਼ਨ ਕਿਸ ਤਰ੍ਹਾਂ ਮਿਲ ਗਿਆ ਜਦੋਂ ਐਨਓਸੀ ਨਹੀਂ ਹੈ ਇਹਦੇ ਕੋਲ? ਤੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਕੈਬਨਿਟ ਮਿਨਿਸਟਰ ਉਹਨਾਂ ਨੂੰ ਕਿ ਆ ਕੇ ਦੌਰਾ ਕਰੋ, ਪਰਸਨਲੀ ਇਹਦੇ ਤੇ ਕਾਰਵਾਈ ਕਰੋ, ਆ ਕੇ ਦੇਖੋ ਕਿ ਤੁਹਾਡੇ ਬੰਦੇ ਕੀ ਕਰਦੇ ਪਏ ਆ। ਤੁਹਾਡੀ ਇਮੇਜ ਖਰਾਬ ਹੁੰਦੀ ਪਈ ਹੈ ਤੁਹਾਡੀ ਆਮ ਆਮ ਜਨਤਾ ਪਾਰਟੀ ਦੀ, ਆਮ ਲੋਕਾਂ ਲਈ। ਆਮ ਲੋਕਾਂ ਲਈ ਕੀ ਹੈ ਇਹ? ਆਮ ਲੋਕਾਂ ਲਈ ਨਹੀਂ ਤੇ ਖਾਸ ਬੰਦਿਆਂ ਲਈ ਹੋ ਗਈ ਕਿ ਚੇਅਰਮੈਨ ਖਾਸ ਬੰਦਾ ਤੁਹਾਡਾ ਤੇ ਤੁਸੀਂ ਉਹਨੂੰ ਪ੍ਰੋਟੈਕਟ ਕਰੀ ਜਾਂਦੇ ਪਏ ਹੋ। ਨਹੀਂ ਨਹੀਂ ਸੁਣਵਾਈ ਹੋਏਗੀ ਤਾਂ ਮੈਂ ਪੱਕਾ ਚੀਫ ਮਿਨਿਸਟਰ ਤੱਕ ਜਾਵਾਂਗੀ, ਪੱਕਾ ਜਾਵਾਂਗੀ। ਮੈਂ ਚਾਹੁੰਦੀ ਹਾਂ ਕਿ ਕੈਬਨਿਟ ਮਿਨਿਸਟਰ ਕੱਲ੍ਹ ਨੂੰ ਇਹ ਨਾ ਕਹਿਣ ਕਿ ਮੇਰੇ ਤੱਕ ਗੱਲ ਨਹੀਂ ਪਹੁੰਚੀ, ਕਿ ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ। ਬਸ ਇੰਨੀ ਬੇਨਤੀ ਹੈ ਮੇਰੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।